ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਕਰੀ ਕਲਾਂ ਦੇ ਵਿੱਚ। ਕੋਕਰੀ ਕਲਾਂ ਪਿੰਡ ਦੇ ਵਿੱਚ ਆ ਤੇ ਜ਼ਿਲ੍ਹੇ ਮੋਗੇ ਦਾ ਕੋਕਰੀ ਕਲਾਂ ਪਿੰਡ ਆ ਮਿੱਤਰੋ। ਤੇ ਤਿੰਨ ਜਾਨਵਰ ਦਿਖਾਉਣੇ ਆ ਤੁਹਾਨੂੰ, ਤਿੰਨੇ ਜਾਨਵਰ ਹੀ ਤੁਹਾਡੇ ਫੁੱਲ ਕੰਮ ਦੇ ਆ। ਆ ਮੈਂ ਦਿਖਾਉਣੀ ਆ ਜਿਹੜੀ ਸੂਈ ਸਵਾਈ ਆ, ਤਿਆਰ ਦੁੱਧ ਵਾਲੀ ਆ, ਕੀ ਡਿਟੇਲ ਆ, ਗੱਲਬਾਤ ਕਰਦੇ ਆ। ਤੁਸੀਂ ਮੈਂ ਇਹਨੂੰ ਵੇਖੋ, ਤੋਰ ਦੇ ਬਈ, ਖੋਲ ਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬ੍ਰਦਰ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ ਵਧੀਆ, ਓਕੇ ਰਿਪੋਰਟ ਜੀ।
ਸਿਹਤਾਂ, ਘਰ ਪਰਿਵਾਰ ਠੀਕ ਆ? ਵੱਡੇ ਬਾਈ, ਫਿਰ ਮੈਂ ਦੀ ਦੱਸ ਮੈਨੂੰ ਕਿੰਨਵਾਂ ਸੂਆ ਸੂਈ ਆ ਤੇ ਕਿੰਨੇ ਦਿਨਾਂ ਦੀ ਸੂਈ ਆ?
ਬਾਈ ਚੌਥਾ ਸੂਆ ਸੂਈ ਵੀ ਇਹ ਆਪਣੇ ਕੋਲੇ, ਮੈਂ ਕੱਲ੍ਹ ਹੀ ਆਈ ਆ।
ਠੀਕ ਆ ਬਾਈ, ਠੀਕ ਆ ਵੀਰੇ,
ਜਾਣੀ ਕਿ ਮਾਲਕਾਂ ਦੇ ਘਰੋਂ ਆਪਾਂ ਦੁੱਧ ਬਾਰਾਂ ਕਿੱਲੋ ਤਿਆਰ ਲੈ ਕੇ ਆ ਰਹੇ ਆ।
ਠੀਕ ਆ ਵੀਰੇ, ਠੀਕ ਆ ਵੀਰੇ।
ਹਾਂ, ਮਗਰ ਇਹਦੇ ਕੱਟਾ ਵਾ।
ਮਗਰ ਇਹਦੇ ਕੱਟਾ ਹੈ।
ਚੋਣ ਚਾਣ, ਹਾਂ ਚੋਣ ਚਾਣ ਮੈਂ ਦਾ ਸੀਲੀ ਤੇ ਚਾਰੂ ਇੰਨੀ ਆ, ਮੈਂ ਗੱਲ ਛੱਡ ਦੇ।
ਠੀਕ ਹੈ, ਖਾਣ ਪੀਣ ਨੂੰ ਖੁੱਲੀ ਹੈ, ਲੇਵਾ ਲੂਆ ਬੜਾ ਚੰਗਾ ਹਨਾ।
ਹਾਂ, ਜ਼ਿਮੀਦਾਰ ਦੇ ਫੁੱਲ ਕੰਮ ਦੀ ਮੈਂ। ਹਾਂ, ਮੈਂ ਤਾਂ ਚੋਣ ਹੀ ਬਹੁਤ ਚੰਗਾ ਬਾਈ,
ਹੂੰ ਤੇ ਬਰੇ ਦੁੱਧ ਹੁਣ ਗਿਆਰਾਂ ਕਿਲੋ ਤਿਆਰ ਹੋਊਗਾ, ਹੁਣ ਗਿਆਰਾਂ ਕਿਲੋ ਤਿਆਰ ਹੋ।
ਬਾਕੀ ਸਾਊ ਵਾਲੀ ਆ। ਹਾਂਜੀ ਵੀਰੇ, ਗਿਆਰਾਂ ਕਿੱਲੋ ਡੱਬੇ ਮਾਰ ਲਵੇ ਕੋਈ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂ
ਤੇ ਕੀ ਰੇਟ ਰਹੂਗਾ ਬਾਈ ਇਹਦਾ?
ਬਾਈ, ਇਹ ਗੱਲ ਸੁਣ ਲਾ, ਪਝੱਤਰ ਹਜ਼ਾਰ ਦੀ ਮੈਂ ਦੇ ਦਾਂਗੇ ਆਪਾਂ।
ਪਝੱਤਰ ਹਜ਼ਾਰ ਦੀ ਦੇ ਦਾਂਗੇ, ਥੋੜਾ ਬਹੁਤਾ ਕੋਈ ਲਾਡ ਪਿਆਰ ਇਹਦੇ ਵਿੱਚੋਂ।
ਹਾਂ, ਮੁੱਲ ਕਰਾਉਣ ਉਹ ਹੋ ਜੂ ਮੌਕੇ ਤੇ।
ਠੀਕ ਆ ਬਾਈ। ਕੱਟਾ ਹੈ ਸੂਈ ਨੂੰ, ਸੂਆ ਤਾਂ ਵੀਹਾਂ ਦਿਨਾਂ ਦਾ ਹੋਊਗਾ।
ਹਾਂ ਵੀਰੇ, ਸੂਈ ਨੂੰ ਵੀਹ ਦਿਨ ਹੋ ਗਏ, ਫੇਰ ਹੀ ਦੁੱਧ ਤਿਆਰ ਕਰ ਸਰ, ਤੈਨੂੰ ਪਤਾ ਹੀ ਬਈ ਗਰਮੀ ਕਿੰਨੀ ਆ।
ਹੂੰ ਗਰਮੀ ਬਹੁਤ। ਹਾਂ ਲੈ ਵੀ ਮਿੱਤਰੋ, ਦੁੱਧ ਕਰਮਾਂ ਵਾਲੀ ਦੇ ਥੱਲੇ ਬਾਰਾਂ ਕਿਲੋ ਸੀਗਾ, ਪਰ ਹੁਣ ਗਿਆਰਾਂ ਕਿਲੋ, ਕਿਉਂਕਿ ਕੱਲ ਮੈਂ ਆਈ ਆ, ਉਪਰਾ ਵੀ ਕਰ ਦਿੰਦਾ।
ਹਾਂ,
ਲੇਵੇ ਲੂਵੇ ਲੋ ਵੇਖੋ ਤੁਸੀਂ, ਮੈਂ ਕੱਢੀ ਖਬਰਦਾਰ। ਲੈ ਪੁੱਤ ਵਿਖਾਤਾ ਲੇਵਾ ਇਹਦਾ ਨਜ਼ਦੀਕ ਤੋਂ, ਬਹੁਤ ਵਿਰਲਾ ਵੁਰਲਾ ਚੰਗੀਆਂ ਕਰਮਾਂ ਵਾਲੀ ਨੂੰ। ਰੇਟ ਇਹਦਾ ਪਝੱਤਰ ਹਜ਼ਾਰ ਆ, ਦੁੱਧ ਗਿਆਰਾਂ ਬਾਰਾਂ ਕਿਲੋ ਤਿਆਰ ਆ, ਮਗਰ ਇਹਦੇ ਕੱਟਾ ਵਾ, ਵੀਹਾਂ ਦਿਨਾਂ ਦਾ ਸੂਆ ਵਾ।
ਚੋਣ ਬਾਹਲਾ ਚੰਗਾ ਵਾ, ਬਾਹਲੀ ਚਵਾਈ ਪੋਲੀ ਆ।
ਠੀਕ ਆ ਬਾਈ। ਤੇ ਫਿਰ ਗੁਰਤੇਜ ਬਾਈ, ਉਹ ਦੋ ਨੰਬਰ ਤੇ ਜਿਹੜੀ
ਇਹ ਵੀਰੇ ਪਹਿਲਣ ਕੱਟੀ ਆ, ਇਹ ਵੀ ਕੱਲ੍ਹ ਹੀ ਆਈ ਆਪਣੇ ਕੋਲ।
ਇਹ ਵੀ ਕੱਲ ਹੀ ਆਈ ਹੈ, ਇਹ ਕਿੰਨੇ ਦਿਨ ਲੈ ਜੂਗੀ ਬਾਈ?
ਹਾਂਜੀ, ਇਹ ਵੀਰੇ ਮਾਲਕ ਤਾਂ ਕਹਿੰਦੇ ਸੰਗਰਾਂਦ ਤੇ ਦਿਨ ਪੂਰੇ ਆ, ਬਾਕੀ ਕੋਈ ਗਾਂਹ ਪਛਾਂ ਵੀ ਲੈ ਸਕਦੇ ਆ।
ਮਹੀਨਾ ਡੇਢ ਮਹੀਨਾ ਵੀ ਜਾ ਸਕਦੀ ਆ,
ਨਾ ਨਾ ਮਹੀਨਾ ਨਹੀਂ ਨਹੀਂ ਵੀਰੇ, ਇੰਨੇ ਦੇ ਖੁਸ਼ਕ ਜੀ ਹੋਏਗੀ, ਤੈਨੂੰ ਪਤਾ ਕੇਰਾਂ ਆਪਣੇ ਕੋਲ ਆ ਕੇ ਹੋਈ ਜਾਂਦੀ।
ਉਪਰਾ ਕਰ ਗਈ ਹੈ ਨਾ।
ਹਾਂ
ਮਹੀਨਾ ਵੀਹ ਦਿਨ ਤਾਂ ਲੈ ਹੀ ਜਾਊ ਫਿਰ ਵੀ, ਕਿ ਨਹੀਂ ਜਾਂਦੀ?
ਦੇਖ, ਨਹੀਂ ਲੈ ਜਾਂਦੀ ਮੇਰੇ ਹਿਸਾਬ ਨਾਲ।
ਹਾਂ ਠੀਕ ਆ ਬਾਈ। ਇਹ ਕਿੰਨੇ ਦੀ ਦੇ ਦਈਏ ਯਾਰ?
ਇਹ ਵੀਰੇ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਬਵੰਜਾ ਹਜ਼ਾਰ ਦੀ। ਪੱਕੀ ਗੱਲ ਆ, ਮੁੱਕਰ ਨਾ ਜਾਈ ਬਾਅਦ ਚ ਕਵੇਂ ਵੀ ਨਹੀਂ ਮੈਂ ਭੁਲੇਖਾ ਲਾ ਗਿਆ ਕਿਤੇ।
ਹਾਂ ਪੱਕੀ ਗੱਲ, ਨਾ ਮੁੱਕਰਦਾ ਨਹੀਂ ਨਾ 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 ਨਾ, ਜਮਾ ਹੀ ਨਹੀਂ ਵੀਰੇ।
ਠੀਕ ਆ ਬਾਈ। ਲੈ ਮਿੱਤਰੋ, ਕੋਈ ਮਾੜੀ ਨਹੀਂ ਯਾਰ, ਫਿਰ ਤਾਂ ਬਵੰਜਾ ਹਜ਼ਾਰ ਦੇ ਵਿੱਚ ਆ ਝੋਟੀ ਮਿਲੂਗੀ ਮਿੱਤਰੋ ਤੁਹਾਨੂੰ।
ਹਾਂ
ਪਹਿਲਣ ਆ, ਪੱਠੇ ਪਾਉਣੇ ਪੈਣੇ ਆ ਵੀ ਬਾਈ ਦਿਨ ਤੇ ਬਾਈ ਪੰਦਰਾਂ ਦਿਨ ਵੀਹ ਦਿਨ ਬਾਈ ਇੱਥੇ ਜੇ ਲਊਗੀ। ਥੱਲੋਂ ਥੱਲੋਂ ਵਿਰਲਾ ਵੁਰਲਾਂ ਦੀ ਕੱਟੀ ਚੰਗੀ ਆ, ਬਾਕੀ ਪੱਧਰੀ ਪੁੱਧਰੀ ਥੱਲੋਂ ਦੁੱਧ ਦੇ ਦੇਣਾ ਕੱਟੀ ਨੇ ਖਾ ਪੀ ਕੇ ਅੱਠ ਦਸ ਕਿਲੋ, ਹਨਾ ਬਾਈ?
ਵਧੀਆ ਵਧੀਆ ਵੀਰੇ, ਵਧੀਆ ਘਰੋਂ ਲਈ ਹੋਈ ਆ, ਇਹੋ ਜਿਹੀ ਗੱਲ ਨਹੀਂ, ਤਾਂ ਕੱਚੀ ਕੱਚੀ ਕਰਕੇ ਆਪਾਂ ਹੁਣ ਕਹਿੰਦੇ ਚਾਰੂ ਬੜੀ ਆ, ਭੈਣ ਨਹੀਂ ਬੰਨਣ ਨੂੰ ਦਿੰਦੀ, ਖੋਰਨੀ ਜੀ ਬੜੀ ਜਾਂਦੀ।
ਹੂੰ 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 ਖਾ ਖਾਣ ਨੂੰ ਪੀਣ ਨੂੰ ਇਹ ਵੀ ਖੁੱਲੀ ਆ।
ਹਾਂ ਦਲੇਰ ਆ ਮੈਂ।
ਇਹ ਹੋ ਗਈ ਦੋ ਨੰਬਰ ਤੇ। ਤਿੰਨ ਨੰਬਰ ਤੇ ਮੈਂ ਜਿਹੜੀ ਬਾਈ
ਹਾਂਜੀ ਵੀਰੇ, ਉਹ ਵੀ ਸੰਗਰਾਂਦ ਨੂੰ ਦਿਨ ਪੂਰੇ ਆ ਮੈਂ ਤੇ ਝੋਟੀ ਦੇ।
ਉਹਦੇ ਵੀ ਦੇ, ਠੀਕ ਆ, ਤੀਜਾ ਸੂਆ ਸੂਣਾ।
ਹਾਂ, ਉਹ ਤੀਜਾ ਸੂਆ ਸੂਣਾ ਉਹਨੇ ਝੋਟੀ ਨੇ। ਹਾਂਜੀ, ਦੁੱਧ ਵੀਰੇ ਦੇ ਜੂ ਝੋਟੀ ਬਾਰਾਂ ਤੇਰਾਂ ਕਿਲੋ ਖੁੱਲਾ, ਆਪਣੇ ਕਹਿੰਦੇ ਪੰਦਰਾਂ ਦੇ ਜੂਗੀ ਕਹਿੰਦੇ ਨੇ।
ਤੇ ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ? ਬਾਰਾਂ ਤੇਰਾਂ ਕਿਲੋ।
ਬਾਕੀ ਸਾਂ ਚਾਰੂ ਝੋਟੀ ਉਹ ਵੀ ਬਹੁਤ ਆ।
ਠੀਕ ਆ ਬਾਈ।
ਹਾਂ, ਵੱਡੀ ਵੱਡੀ ਬਹੁਤ ਆ, ਦੇਖ ਲਾ ਹੁਣ ਤੂੰ ਕਿੱਡੀ ਵੱਡੀ ਝੋਟੀ ਆ।
ਹੂੰ ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਇਹ ਵੀਰੇ ਦੇ ਦਾਂਗੇ ਆਪਾਂ ਨੱਬੇ ਹਜ਼ਾਰ ਦੀ।
ਨੱਬੇ ਹਜ਼ਾਰ ਦੀ ਹੈ।
ਹਾਂਜੀ ਹਾਂ, ਕੱਚੀ ਆ ਵੀ ਝੋਟੀ।
ਕੱਚੀ ਆ ਵੀ ਹਨਾ। ਹੂੰ ਝੋਟੀ ਚੰਗੀ ਆ ਬਾਈ, ਲੇਵਾ ਲੂਆ ਬਹੁਤ ਟਿਕਾਣੇ ਲਾਊਗੀ ਹਨਾ।
ਮੈਂ ਕਹਿੰਦਾ ਹਾਲ ਤਾਂ ਚੱਲੀ ਆ ਝੋਟੀ ਲੇਵਾ ਲਾਉਣ, ਸਰੀਰ ਦੀ ਬਹੁਤ ਚੰਗੀ, ਵੱਡੀ ਵੱਡੀ ਬਹੁਤ ਆ।
ਹੂੰ ਹੂੰ ਲੈ ਮਿੱਤਰੋ, ਢਾਂਚਾ ਢੁੰਚਾ ਝੋਟੀ ਦਾ ਪੂਰਾ ਵਜੂਦ ਵਾਲਾ, ਵਜਨ ਵਾਲੀ ਝੋਟੀ ਆ ਕਰਮਾਂ ਵਾਲੀ। ਦੂਜਾ ਸੂਆ ਕਿ ਤੀਜਾ?
ਵੀਰੇ ਤੀਜੇ ਤੀਜੇ ਹਾਂ।
ਤੀਜਾ ਸੂਆ ਸੂੰਦੀ ਆ। ਤੇ ਬਾਈ ਲੇਵਾ ਹਜੇ ਇਹਨੇ ਲਾਉਣਾ ਸ਼ੁਰੂ ਕੀਤਾ ਤੇ ਦਸਾਂ ਦਿਨਾਂ ਨੂੰ ਪੰਦਰਾਂ ਨੂੰ ਕੁਛ ਦੀ ਕੁਛ ਮੈਂਹ ਥੱਲੋਂ ਤਿਆਰ ਹੋ ਜਾਣੀ ਆ। ਤੇ ਨੱਬੇ ਹਜ਼ਾਰ ਰੁਪਈਆ ਹੀ ਰੇਟ ਆ ਜਾਂਦਾ ਸਾਰਾ ਮਿੱਤਰੋ, ਮਾਣ ਤਾਣ ਵੀ ਹੋ ਜਾਣਾ। ਇਹ ਤਿੰਨ ਜਾਨਵਰ ਸੀ ਬਾਈ ਦੇ ਕੋਲੇ। ਤਿੰਨਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਕੋਕਰੀ ਕਲਾਂ ਪਿੰਡ ਦੇ ਵਿੱਚ ਆਉਣਾ ਪੈਣਾ ਤੇ ਕੋਕਰੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਇੱਕ ਮਾਣਮੱਤਾ ਨਗਰ ਆ। ਗੱਲਬਾਤ ਲਈ ਨੰਬਰ ਨੋਟ ਕਰ ਲਓ ਬਾਈ ਦਾ ਨੰਬਰ ਦੇ ਉਸਤਾਦ।
ਤਿਹੱਤਰ ਚਾਰ ਚੁਹੱਤਰ ਛੱਬੀ ਪੰਜ ਤਰਾਸੀ।
ਤਿਹੱਤਰ ਚਾਰ ਚੁਹੱਤਰ ਛੱਬੀ ਪੰਜ ਤਰਾਸੀ ਤੇ ਇਸ ਨੰਬਰ ਤੇ ਕਰਨੀ ਆ ਮਿੱਤਰੋ ਬਾਈ ਗੱਲਬਾਤ।
ਚੁਹੱਤਰ ਛੱਬੀ ਪੰਜ ਤਰਾਸੀ। ਹਾਂਜੀ।
ਤੇ ਆਹ ਬਾਈ ਆ ਨਾ ਜਿਹੜਾ ਘੈਂਟ ਬੰਦਾ, ਇਹਨੂੰ ਵੇਖ ਲਓ ਇੱਕ ਵਾਰੀ ਬਾਈ, ਇਹ ਮੱਝਾਂ ਸਾਂਭਦਾ। ਇਹ ਭੁਲੇਖਾ ਨਾ ਖਾ ਜਾਓ ਕਿਤੇ ਵੀ ਜਦੋਂ ਇਹ ਮੱਝਾਂ 'ਚ ਨਾ ਹੋਇਆ ਸਮਝ ਲਓ ਤੁਸੀਂ ਕਿਸੇ ਹੋਰ ਘਰੇ ਗਏ ਚਲੇ ਆ। ਗੱਲਬਾਤ ਲਈ ਨੰਬਰ ਨੋਟ ਕਰ ਲਓ। ਧੰਨਵਾਦ।